Khanna ਦੇ ਵਾਰਡ ਨੰਬਰ ਪੱਚੀ ਚ ਵੀਰੂ ਕਰਿਆਨੇ ਵਾਲੀ ਗਲੀ ਜਿਹੜੀ ਪੰਦਰਾਂ ਵੀਹ ਸਾਲਾਂ ਤੋਂ ਬਣੀ ਹੀ ਨਹੀਂ, ਜਦੋਂ ਕਿ ਮਿਲੀ ਭੁਗਤ ਕਰਕੇ ਗਲੀ ਦੇ ਨਾਂ ਤੇ ਕਰੀਬ ਚਾਰ ਲੱਖ ਰੁਪਏ ਦੇ ਗਬਨ ਕਰਨ ਦਾ ਲਗਾਇਆ ਦੋਸ਼।
ਮਸਲਾ ਇਹ ਹੈ ਵੀ ਇਹ ਨਗਰ ਕੌਂਸਲ ਵਿੱਚ ਤਿੰਨ ਲੱਖ ਸਤਾਰਾਂ ਹਜ਼ਾਰ ਦਾ ਗਬਨ ਹੋਇਆ। ਇਹ ਗਬਨ ਤੁਹਾਨੂੰ ਪਤਾ ਹੀ ਹੈ ਵੀ ਕਿਹਨੇ ਕਿਹਨੇ ਮਿਲ ਕੇ ਕੀਤਾ। ਇਹਨਾਂ ਦੇ ਖਿਲਾਫ ਠੇਕੇਦਾਰ ਨੇ ਵੀ ਐਫੀਡੇਵਿਟ ਦਿੱਤਾ ਤੇ ਕੌਂਸਲਰ ਵੀ ਇਹੀ ਕਹਿ ਰਿਹਾ ਵੀ ਅਸੀਂ ਗਲੀ ਬਣਾਈ ਹੋਣੀ।
ਇਸੇ ਗਲੀ ਦਾ ਐਸਟੀਮੇਟ ਬਣਾ, ਇਸੇ ਗਲੀ ਦਾ ਬਿੱਲ ਬਣਾ ਲਿਆ ਜੀ। ਬਿੱਲ ਬਣਾ ਕੇ ਤਿੰਨ ਲੱਖ ਸਤਾਰਾਂ ਹਜ਼ਾਰ ਰੁਪਏ ਦਾ ਬਿੱਲ ਬਣਾ ਕੇ ਉਹ ਪੈਸੇ ਕਢਾ ਲਏ। ਰਨਿੰਗ ਬਿੱਲ ਵੀ ਬਣਿਆ ਹੋਇਆ ਜੀ।
ਇੱਕ ਤਾਂ ਹੁੰਦਾ ਵੀ ਕੋਈ ਆਟੇ 'ਚ ਨੂਣ ਹੋ ਗਿਆ, ਇੱਥੇ ਗਲੀ ਉਹ ਨਹੀਂ ਬਣੀ। ਗਲੀ ਦੀ ਗਲੀ ਦੀ ਉਹ ਪੇਮੈਂਟ ਖਾਧੀ ਜਾ ਚੁੱਕੀ ਹੈ। ਖਾਧੇ ਜਾਣ ਦੇ ਬਾਅਦ ਠੇਕੇਦਾਰ ਵੱਲੋਂ ਵੀ ਐਫੀਡੇਵਿਟ ਦਿੱਤਾ ਗਿਆ ਕਿ ਮੈਂ ਤੋਂ ਪ੍ਰੈਸ਼ਰਾਈਜ਼ ਕਰਕੇ ਪੈਸੇ ਲਏ।
ਸ਼ਰੇਆਮ ਇਹਦੇ ਵਿੱਚ ਗਬਨ ਹੋਇਆ, ਸ਼ਰੇਆਮ। ਅਰੇ ਗਲੀ ਬਣੀ ਨਹੀਂ ਹੈਗੀ। ਲੋਕ ਵਾਸੀ ਇਸ ਗਲੀ ਦੇ ਕਹਿਣ ਨੂੰ ਤਿਆਰ ਨੇ ਵੀ ਇਹ ਗਲੀ ਨਹੀਂ ਬਣੀ ਹੈਗੀ। ਮੇਰੇ ਤੋਂ ਪਹਿਲਾਂ ਇੱਕ ਸਾਡੇ ਬਜ਼ੁਰਗ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਦੇ ਵਾਰਡ ਨੰਬਰ ਪੱਚੀ ਚ ਵੀਰੂ ਕਰਿਆਨੇ ਵਾਲੀ ਗਲੀ ਜਿਹੜੀ ਪੰਦਰਾਂ ਵੀਹ ਸਾਲਾਂ ਤੋਂ ਬਣੀ ਹੀ ਨਹੀਂ, ਜਦੋਂ ਕਿ ਮਿਲੀ ਭੁਗਤ ਕਰਕੇ ਗਲੀ ਦੇ ਨਾਂ ਤੇ ਕਰੀਬ ਚਾਰ ਲੱਖ ਰੁਪਏ ਦੇ ਗਬਨ ਕਰਨ ਦਾ ਲਗਾਇਆ ਦੋਸ਼। ਆਮ ਆਦਮੀ ਪਾਰਟੀ ਦੇ ਕੌਂਸਲਰਾਂ ਸੁਨੀਲ ਕੁਮਾਰ ਨੀਟਾ, ਪਰਮਪ੍ਰੀਤ ਸਿੰਘ ਪੋਂਪੀ, ਜਤਿੰਦਰ ਪਾਠਕ ਅਤੇ ਅਕਾਲੀ ਆਗੂ ਰਜਿੰਦਰ ਸਿੰਘ ਜੀਤ ਨੇ ਜਿਸ ਠੇਕੇਦਾਰ ਤੇ ਗਲੀ ਬਣਾਉਣ ਦੇ ਨਾਂ ਤੇ ਪੈਸੇ ਲੈਣ ਦੇ ਦੋਸ਼ ਲਗਾਏ ਜਾ ਰਹੇ ਹਨ, ਉਸ ਨੇ ਪੈਸੇ ਲੈਣ ਵਾਲਿਆਂ ਖਿਲਾਫ ਦਿੱਤਾ ਐਫੀਡੇਵਿਟ। ਦੂਜੇ ਪਾਸੇ ਨਗਰ ਕੌਂਸਲ ਖੰਨਾ ਦੇ ਪ੍ਰਧਾਨ ਕਮਲਜੀਤ ਸਿੰਘ ਲੱਦੜ ਨੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਉਹਨਾਂ ਕੁਝ ਗਲਤ ਨਹੀਂ ਕੀਤਾ, ਅਧਿਕਾਰੀਆਂ ਦੀ ਰਿਪੋਰਟ ਤੇ ਠੇਕੇਦਾਰ ਨੂੰ ਪੇਮੈਂਟ ਹੋਈ ਹੈ। ਉੱਥੇ ਕੌਂਸਲਰ ਪਤੀ ਰਣਬੀਰ ਸਿੰਘ ਕਾਕਾ ਦਾ ਕਹਿਣਾ ਕਿ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਮੁੱਦਾ ਉਠਾਇਆ ਸੀ, ਜੋ ਉਹਨਾਂ ਤੇ ਦੋਸ਼ ਲਗਾਏ ਜਾ ਰਹੇ ਹਨ ਉਸ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ।
ਇਹ ਉੱਨੀ ਸੌ ਛਿਹੱਤਰ ਦੇ ਅਸੀਂ ਇੱਥੇ ਵਸੇ ਹਾਂ। ਪਹਿਲਾ ਮਕਾਨ ਅਸੀਂ ਉੱਨੀ ਸੌ ਛਿਹੱਤਰ ਅਸੀਂ ਇੱਥੇ ਰਹਿ ਸ਼ੁਰੂ ਕੀਤੀ ਹੈ।
ਤੇ ਜਿਹੜਾ ਕਿਹਾ ਜਾ ਰਿਹਾ ਕਿ ਇੱਥੇ ਚਾਰ ਲੱਖ ਵੀਹ ਹਜ਼ਾਰ ਦਾ ਟੈਂਡਰ ਲਾ ਕੇ ਗਲੀ ਬਣਾਈ ਗਈ ਹੈ, ਕਦੇ ਬਣੀ ਜੀ?
ਨਹੀਂ ਜੀ, ਇਹ ਤਾਂ ਉੱਨੀ ਵੀਹ ਸਾਲ ਹੋ ਗਏ ਗਲੀ ਬਣੀ ਨੂੰ। ਸਾਡੇ ਕੋਲ ਆਏ ਜ਼ਰੂਰ ਸੀ ਕਾ- ਕਾਕਾ ਐਮਸੀ ਜੀ ਵੀ ਤੁਹਾਡੀ ਅਸੀਂ ਗਲੀ ਪ- ਪਾਸ ਹੋ ਗਈ, ਤੇ ਅਸੀਂ ਕਿਹਾ ਵੀ ਕੋਈ ਲੋੜ ਨਹੀਂ ਹੈਗੀ, ਠੀਕ ਹੈ, ਗਲੀ ਕੋ ਬਹੁਤੀ ਆਵਾਜਾਈ ਨਹੀਂ, ਇਹ ਪੈਸੇ ਤੁਸੀਂ ਕਿਸੇ ਹੋਰ ਪਾਸੇ ਲਾ ਦਿਓ। ਇਸ ਕਰਕੇ ਨਾ ਅਸੀਂ ਮਹੱਲੇ ਨੇ ਇਕੱਠੇ ਹੋ ਕੇ ਜਵਾਬ ਦਿੱਤਾ ਜੀ। ਇਸ ਕਰਕੇ ਉਸ ਤਰ੍ਹਾਂ ਹੀ ਉੱਨੀ ਵੀਹ ਸਾਲ ਦੀ ਇਹ ਸੀਮੈਂਟ ਦੀ ਇਸ ਤਰ੍ਹਾਂ ਬ- ਬ- ਬਣੀ ਹੋਈ ਗਲੀ। ਉਸ ਤੋਂ ਬਾਅਦ ਇਹ ਕੋਈ ਬਿਲਕੁਲ ਕੰਮ ਨਹੀਂ ਹੋਇਆ ਕੁਛ।
ਤੇ ਕੌਂਸਲ 'ਚ ਕਿਹਾ ਜਾ ਰਿਹਾ ਕਿ ਇਹਨੂੰ ਨਵੀਂ ਗਲੀ ਦਿਖਾ ਕੇ ਜਿਹੜੇ ਪੈਸੇ ਦਾ ਘਪਲਾ ਹੋਇਆ, ਤੁਸੀਂ ਕੀ ਮੰਗ ਕਰਦੇ ਜੀ?
ਇਹ ਤਾਂ ਪੇਪਰ ਚ ਆਇਆ ਜੀ, ਨਿਊਜ਼ ਅੱਜ ਅੱਜ ਵੀ ਆਈ ਹੈ, ਅੱਗੇ ਵੀ ਕਿਤੇ ਨੂੰ ਵੀ ਆਈ ਹੈ ਵੀ ਇਹ ਕਾਗਜ਼ਾਂ 'ਚ ਹੋ ਗਿਆ। ਬਾਕੀ ਤਾਂ ਬ- ਇਹਨਾਂ ਨੂੰ ਪਤਾ ਹੋਊ ਜਿਹੜਾ ਇੰਪਲਾਈਆਂ ਤੇ ਸਟਾਫ ਹੈ, ਜਿਹੜੇ ਈਓ ਸਾਹਿਬ ਹੈ, ਉਹਨਾਂ ਨੂੰ ਪਤਾ ਹੋਊ ਵੀ ਕਿਸ ਤਰ੍ਹਾਂ ਹੋਇਆ ਹੈ, ਪਰ ਗਲੀ ਇਹ ਨਹੀਂ ਬਣੀ ਹੈਗੀ ਬਿਲਕੁਲ।
ਪਹਿਲਾਂ ਤਾਂ ਮੈਂ ਮੀਡੀਆ ਦਾ ਬਹੁਤ ਧੰਨਵਾਦੀ ਹਾਂ ਵੀ ਜਿਹੜਾ ਇਸ ਮੌਕੇ ਤੇ ਪਹੁੰਚੇ ਨੇ। ਮਸਲਾ ਇਹ ਹੈ ਵੀ ਇਹ ਨਗਰ ਕੌਂਸਲ ਵਿੱਚ ਤਿੰਨ ਲੱਖ ਸਤਾਰਾਂ ਹਜ਼ਾਰ ਦਾ ਗਬਨ ਹੋਇਆ।
ਇਹ ਗਬਨ ਤੁਹਾਨੂੰ ਪਤਾ ਹੀ ਹੈ ਵੀ ਕਿਹਨੇ ਕਿਹਨੇ ਮਿਲ ਕੇ ਕੀਤਾ। ਇਹਨਾਂ ਦੇ ਖਿਲਾਫ ਠੇਕੇਦਾਰ ਨੇ ਵੀ ਐਫੀਡੈਵਿਟ ਦਿੱਤਾ ਤੇ ਕਾਉਂਸਲਰ ਵੀ ਇਹੀ ਕਹਿ ਰਿਹਾ ਵੀ ਅਸੀਂ ਗਲੀ ਬਣਾਈ ਹੋ ਨਹੀਂ ਹੈਗੀ। ਇਹ ਪੈਸਾ ਇਹਨਾਂ ਨੇ ਆਪਣੀਆਂ ਜੇਬਾਂ 'ਚ ਪਾ ਲਿਆ। ਤਿੰਨ ਲੱਖ ਸਤਾਰਾਂ ਹਜ਼ਾਰ ਰੁਪਏ ਦਾ ਬਿੱਲ ਬਣਾ ਕੇ ਤੁਹਾਡੇ ਸਾਹਮਣੇ ਗਲੀ ਹੈ ਇਹ। ਇਹ ਗਲੀ 'ਚ ਕੋਈ ਡਿਸਮੈਂਟਲਿੰਗ ਨਹੀਂ ਹੋਈ ਵੀ, ਕੋਈ ਰੋੜੀ ਨਹੀਂ ਪਈ ਹੋਈ, ਕੋਈ ਪੈਪ ਨਹੀਂ ਪਿਆ ਹੋਇਆ ਨਵਾਂ। ਇਹ ਗਲੀ ਤਕਰੀਬਨ ਪੰਦਰਾਂ ਵੀਹ ਸਾਲ ਪੁਰਾਣੀ ਲੱਗਦੀ ਹੈ ਆਪਾਂ ਨੂੰ, ਸੀਮੈਂਟਡ।
ਪ੍ਰੋਬਲਮ ਨਹੀਂ ਮੈਂ
ਇੱਥੇ ਟਾਈਲਾਂ ਵੀ ਨਵੀਆਂ ਲਾਈਆਂ ਗਈਆਂ ਨੇ ਕਾਗਜ਼ਾਂ ਦੇ ਵਿੱਚ। ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਇਹ ਨਗਰ ਕੌਂਸਲ 'ਚ ਗਬਨ ਹੋਇਆ, ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਜਿਹੜਾ ਇਹਨਾਂ ਨੇ ਨਗਰ ਕੌਂਸਲ ਦੇ ਫੰਡਾਂ ਦੀ ਦੁਰਵਰਤੋਂ ਕੀਤੀ ਹੈ, ਉਹ ਇਹਨਾਂ ਤੋਂ ਰਿਕਵਰੀ ਕੀਤੀ ਜਾਵੇ, ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ।
ਜਿਹੜਾ ਦਾਦਾ ਦੀ ਪ੍ਰੋਬਲਮ ਹੈ ਇਹ
ਮ- ਗਲੀ ਤੁਹਾਡੇ ਸਾਹਮਣੇ ਹੈ।
ਫਿਰ ਕੋਈ ਲੋਕਲ ਬੋਡੀ ਨੂੰ ਜਾਂ ਕੋਈ ਵਿਜੀਲੈਂਸ ਨੂੰ ਸ਼ਿਕਾਇਤ ਲੱਗੀ ਹੈ?
ਦੇਖੋ, ਇਹਦੀ ਵਿਜੀਲੈਂਸ ਨੂੰ ਸ਼ਿਕਾਇਤ ਚੱਲ ਰਹੀ ਹੈ ਤੇ ਦੂਜਾ ਇਹਦਾ ਲੋਕਪਾਲ ਦੇ ਵੀ ਕੇਸ ਚੱਲ ਰਿਹਾ। ਇੱਥੇ ਐਸਐਸਪੀ ਸਾਹਿਬ ਦੇ ਵੀ ਕੇਸ ਲੱਗਿਆ ਸੀਗਾ ਤੇ ਇਹ ਸਾਰਾ ਕੁਝ ਅਫਸਰਾਂ ਦੀ ਮਿਲੀ ਭੁਗਤ ਐਸੀ ਹੈ, ਇਹ ਗੋਲ ਮੋਲ ਜੇ ਜਵਾਬ ਦੇ ਰਹੇ ਨੇ, ਪਰ ਅਸੀਂ ਤੁਹਾਨੂੰ ਸੱਚ ਦਿਖਾਉਣ ਆਏ ਹਾਂ ਅੱਜ ਇੱਥੇ। ਜਿਹੜਾ ਸੱਚ ਇਹ ਹੈ ਵੀ ਇੱਥੇ ਮੌਕੇ ਤੇ ਕੰਮ ਹੀ ਨਹੀਂ ਹੋਇਆ ਔਰ ਐਮਬੀ ਬਿੱਲ ਤੇ ਜਿਹੜਾ ਚੜਿਆ ਹੋਇਆ, ਐਮਬੀ ਬੁੱਕ ਦੇ ਉੱਪਰ ਇਸ ਗਲੀ ਦਾ ਬਿੱਲ ਚੜਿਆ ਹੋਇਆ। ਇਹ ਗਲੀ ਕਾਗਜ਼ਾਂ 'ਚ ਬਣਾਈ ਗਈ ਹੈ। ਪ੍ਰਧਾਨ ਇਸ ਗੱਲ ਲਈ ਜਵਾਬਦੇਹ ਆ, ਪ੍ਰਧਾਨ ਜਵਾਬ ਦੇਣ ਤੋਂ ਭੱਜਦਾ। ਜੇ ਪ੍ਰਧਾਨ ਸੱਚਾ ਹੈ, ਇਸ ਜਗ੍ਹਾ ਤੇ ਆ ਕੇ ਖੜ ਕੇ ਦੱਸੇ ਵੀ ਉਹਨੇ ਕਿੱਥੇ ਕੰਮ ਕਰਾਇਆ। ਧੰਨਵਾਦ।
ਜਿਹੜਾ ਗਬਨ ਹੈ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਕਵਰੇਜ ਕਰਨ ਆਏ ਹੋ। ਇਹ ਬਿਲਕੁਲ ਮਤਲਬ ਇੱਕ ਤਾਂ ਹੁੰਦਾ ਵੀ ਕੋਈ ਆਟੇ 'ਚ ਨੂਣ ਹੋ ਗਿਆ, ਇੱਥੇ ਗਲੀ ਓ ਨਹੀਂ ਬਣੀ, ਗਲੀ ਦੀ ਗਲੀ ਦੀ ਉਹ ਪੇਮੈਂਟ ਖਾਧੀ ਜਾ ਚੁੱਕੀ ਹੈ। ਖਾਧੇ ਜਾਣ ਦੇ ਬਾਅਦ ਠੇਕੇਦਾਰ ਵੱਲੋਂ ਵੀ ਐਫੀਡੇਵਿਟ ਦਿੱਤਾ ਗਿਆ ਕਿ ਮੈਂ ਤੋਂ ਪ੍ਰੈਸ਼ਰਾਈਜ਼ ਕਰਕੇ ਇਹ ਪੈਸੇ ਲੈ ਗਏ। ਐਮਬੀ ਬੁੱਕ ਦੇ ਵਿੱਚ ਵੀ ਇਹੀ ਗਲੀ ਚੜੀ ਵੀ ਹੈ। ਇੰਨਾ ਕੁਝ ਸਾਰੇ ਦੇ ਸਾਰੇ ਪ੍ਰੂਫ ਤੱਥ ਸਾਹਮਣੇ ਨੇ। ਨਿਰੋਲ ਟੋਟਲ ਘਪਲਾ ਹੋਇਆ, ਘਪਲੇ ਦੇ ਨਾਲ ਪੈਸੇ ਖਾਧੇ ਗਏ ਨੇ। ਇਹ ਤਾਂ ਇੱਕ ਆ, ਇੱਕ ਸਾਹਮਣੇ ਆਇਆ, ਜਿਹੜੇ ਹਲੇ ਸਾਹਮਣੇ ਨਹੀਂ ਆਏ ਇਹਨਾਂ ਨੇ ਕਿਹੜੇ ਕਿਹੜੇ ਘਪਲੇ ਕੀਤੇ ਨੇ ਉਹਨਾਂ ਬਾਰੇ ਹਲੇ ਕੁਝ ਨਹੀਂ ਪਤਾ। ਸੋ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਦੇ ਖਿਲਾਫ ਬਣਦੀ ਕਾਰਵਾਈ ਜਲਦੀ ਤੋਂ ਜਲਦੀ ਕੀਤੀ ਜਾਣੀ ਚਾਹੀਦੀ ਹੈ। ਜਿਹੜੇ ਫੰਡ ਇਹਨਾਂ ਨੇ ਆਪਣੀਆਂ ਜੇਬਾਂ 'ਚ ਪਾਏ ਨੇ ਉਹ ਮਿਊਨਿਸਪਲ ਕਮੇਟੀ ਦੇ ਵਿੱਚ ਦੁਬਾਰਾ ਆਉਣੇ ਚਾਹੀਦੇ ਨੇ, ਉਹ ਤੋਂ ਰਿਕਵਰੀ ਪੈਣੀ ਚਾਹੀਦੀ। ਤੁਹਾਨੂੰ
ਮੈਂ ਉਰੋਂ ਕਾਉਂਸਲਰ ਨਹੀਂ ਰਿਹਾ ਜੀ, ਮੇਰੀ ਮਿਸਿਜ ਨੇ ਉਰੋਂ ਚੋਣ ਲੜੀ ਆ ਤੇ ਉਰੋਂ ਫੱਲੀ ਸਾਹਿਬ ਦੀ ਮਿਸ ਫੱਲੀ ਸਾਹਿਬ ਦੀ ਮਿਸਿਜ ਰਹੀ ਆ ਪਹਿਲਾਂ ਉਰੋਂ ਕਾਉਂਸਲਰ, ਤੇ ਉਹਨਾਂ ਦੇ ਵੇਲੇ ਹੀ ਇਹ ਜਿਹੜਾ ਐਸਟੀਮੇਟ ਪਾਸ ਹੋਇਆ ਸੀਗਾ। ਉਦੋਂ ਬਾਅਦ ਇਹਦਾ ਟੈਂਡਰ ਲੱਗ ਗਿਆ ਜਦ ਕਾਂਗਰਸ ਸਰਕਾਰ ਨਵੀਂ ਨਵੀਂ ਬਣੀ, ਨਵੀਂ ਕਮੇਟੀ ਬਣੀ, ਮਿਊਨਿਸਪਲ ਕਮੇਟੀ। ਤੇ ਉਦੋਂ ਬਾਅਦ ਇਹਨਾਂ ਨੇ ਪੂਰੇ ਮਹੱਲੇ 'ਚ ਆਏ, ਮਹੱਲੇ ਵਾਲੇ ਕਹਿੰਦੇ ਵੀ ਸਾਡੀ ਗਲੀ ਠੀਕ ਹੈ, ਹਜੇ ਅਸੀਂ ਕੰਮ ਨਹੀਂ ਕਰਾਉਣਾ। ਇਹਨਾਂ ਨੇ ਉਹ ਕੰਮ ਨੂੰ ਕੈਂਸਲ ਕਰਨ ਦੀ ਬਜਾਏ ਉਹ ਕੰਮ ਨੂੰ ਜਾਂ ਤਾਂ ਜੇ ਕਿਤੇ ਹੋਰ ਕਰਨਾ ਸੀ ਤਾਂ ਉਹਦਾ ਨੋਟਿੰਗ ਲਾਉਂਦੇ ਜੀ, ਹਾਊਸ ਦੇ ਵਿੱਚ ਜਾਂਦਾ, ਦੁਬਾਰਾ ਉਹ ਹੁੰਦਾ। ਇਸੇ ਗਲੀ ਦਾ ਐਸਟੀਮੇਟ ਬਣਾ, ਇਸੇ ਗਲੀ ਦਾ ਬਿੱਲ ਬਣਾ ਲਿਆ ਜੀ। ਬਿੱਲ ਬਣਾ ਕੇ ਤਿੰਨ ਲੱਖ ਸਤਾਰਾਂ ਹਜ਼ਾਰ ਰੁਪਏ ਦਾ ਬਿੱਲ ਬਣਾ ਕੇ ਉਹ ਪੈਸੇ ਕਢਾ ਲਏ। ਰਨਿੰਗ ਬਿੱਲ ਵੀ ਬਣਿਆ ਹੋਇਆ ਜੀ ਉਹਦੇ ਉੱਤੇ। ਸਾਰੇ ਪੈਸੇ ਦਾ ਗਬਨ ਹੋ ਗਿਆ। ਕੌਂਸਲਰ, ਪ੍ਰਧਾਨ ਤੇ ਛੋਟੇ ਜਿਹੜੇ ਅਫਸਰ ਨੇ ਉਹਨਾਂ ਨੂੰ ਵੀ ਪਤਾ ਹੀ ਹੋਊਗਾ, ਸਾਰੇ ਰਲੇ ਹੋਏ ਸੀਗੇ ਵਿੱਚ। ਉਹਦੀਆਂ ਸ਼ਿਕਾਇਤਾਂ ਵੀ ਕੀਤੀਆਂ ਪਿਛਲੇ ਟਾਈਮ ਤੇ। ਹਜੇ ਲੋਕਪਾਲ ਦੇ ਇੱਕ ਸ਼ਿਕਾਇਤ ਚੱਲ ਵੀ ਰਹੀ ਆ, ਵਿਜੀਲੈਂਸ ਦੇ ਵੀ ਸ਼ਿਕਾਇਤ ਚੱਲਦੀ ਆ ਤੇ ਕੱਲ ਵੀ ਮਿਊਨਿਸਪੈਲਿਟੀ ਦੀ ਮੀਟਿੰਗ ਦੇ ਵਿੱਚ ਬਹੁਤ ਵੱਡਾ ਮੁੱਦਾ ਪਰਮਵੀਰ ਪੰਪੀ ਨੇ ਤੇ ਪਾਠਕ ਸਾਹਿਬ ਤੇ ਨੀਟਾ ਜੀ ਨੇ ਠਾਲਿਆ। ਤੇ ਸਾਡਾ ਇਹੀ ਹੈ ਵੀ ਜਿਹੜਾ ਪੈਸਾ ਪਬਲਿਕ ਦਾ ਪੈਸਾ ਕਮੇਟੀ ਦੇ ਵਿੱਚ ਲੱਗ- ਲੱਗਣ ਲਈ ਜਾਂਦਾ, ਉਸ ਪੈਸੇ ਦਾ ਮਿਸਯੂਜ਼ ਕਿਉਂ ਹੋਵੇ? ਠੇਕੇਦਾਰ ਨੇ ਵੀ ਕਿਹਾ ਵੀ ਮੈਨੂੰ ਤਾਂ ਦਬਾਅ ਦੇ ਥੱਲੇ ਲਿਆ ਕੇ ਇਹਨਾਂ ਨੇ ਬਿੱਲ ਬਣਵਾ ਕੇ ਮੇਰੇ ਤੋਂ ਪੈਸੇ ਲੈ ਲਏ। ਠੇਕੇਦਾਰ ਨੇ ਐਫੀਡੇਵਿਟ ਦਿੱਤਾ ਜੀ। ਇਦੋਂ ਵੱਡਾ ਤਾਂ ਸਬੂਤ ਹੋ ਹੀ ਨਹੀਂ ਸਕਦਾ, ਸਿੱਧਾ ਪਰਚਾ, ਸਿੱਧਾ ਗਬਨ ਆ। ਕੋਈ ਕੁਝ ਨਹੀਂ ਹੋ ਰਿਹਾ ਜੀ। ਅਸੀਂ ਇਹੀ ਗੁਰਦਾਸਤ ਕਰਦੇ ਹਾਂ ਵੀ ਇਹਦੀ ਜਲਦ ਤੋਂ ਜਲਦ ਇਹਦੇ ਤੇ ਕਾਰਵਾਈ ਹੋਵੇ।
ਦੇਖੋ, ਇਹ ਮੁੱਦਾ ਜਿਹੜਾ ਹੈ ਨਾ ਬਹੁਤ ਗੰਭੀਰ ਹੈ। ਇਹ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਇਹ ਜਿਹੜਾ ਮਿਊਨਿਸਪਲ ਕਮੇਟੀ ਦੇ ਪ੍ਰਸ਼ਾਸਨ ਨੇ, ਪ੍ਰਧਾਨ ਹੈ, ਇਸ ਗੱਲ ਨੂੰ ਨਾ ਆਲ ਮਟੋਲ ਕਰ ਰਿਹਾ। ਸ਼ਰੇਆਮ ਇਹਦੇ ਵਿੱਚ ਗਬਨ ਹੋਇਆ ਸ਼ਰੇਆਮ। ਅਰੇ ਗਲੀ ਬਣੀ ਨਹੀਂ ਹੈਗੀ, ਲੋਕ ਵਾਸੀ ਇਸ ਗਲੀ ਦੇ ਕਹਿਣ ਨੂੰ ਤਿਆਰ ਨੇ ਵੀ ਇਹ ਗਲੀ ਨਹੀਂ ਬਣੀ ਹੈਗੀ। ਮੇਰੇ ਤੋਂ ਪਹਿਲਾਂ ਇੱਕ ਸਾਡੇ ਬਜ਼ੁਰਗ ਉਹ ਵੀ ਇਸ ਬਾਰੇ ਕਹਿ ਕੇ ਗਏ ਨੇ ਵੀ ਗਲੀ ਨਹੀਂ ਬਣੀ ਹੈਗੀ, ਗਲੀ ਨੂੰ ਕਿਤੇ ਹੋਰ ਬਣਾਤਾ। ਜਾਂ ਤਾਂ ਅਗਰ ਇਹਨਾਂ ਨੇ ਕੋਈ ਐਸਟੀਮੇਟ ਚੇਂਜ ਕਰਨਾ ਸੀ ਕੋਈ, ਜਿਸ ਤਰ੍ਹਾਂ ਇਹਨਾਂ ਨੇ ਕੱਲ ਮੀਟਿੰਗ ਦੇ ਵਿੱਚ ਪਾਇਆ, ਇੱਕ ਵਾਰਡ ਨੰਬਰ ਚੌਦਾਂ ਦਾ ਐਸਟੀਮੇਟ ਇਹਨਾਂ ਨੇ ਦੂਜੀ ਗਲੀ ਦੇ ਵਿੱਚ ਲੈ ਕੇ ਜਾਣਾ ਸੀ, ਉਸ ਤਰ੍ਹਾਂ ਉਹ ਲੈ ਕੇ ਜਾਂਦੇ, ਮੀਟਿੰਗ ਦੇ ਵਿੱਚ ਪਾਉਂਦੇ, ਨੋਟਿੰਗ ਲੱਗਦੀ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਕੱਲ ਅਸੀਂ ਸਰਬਸੰਮਤੀ ਨਾਲ ਮਤਲਬ ਕਿ ਮਤਾ ਪਾਸ ਕਰਕੇ ਆਏ ਹਾਂ। ਕੱਲ ਸਾਡੀ ਹਾਊਸ ਦੀ ਮੀਟਿੰਗ ਸੀਗੀ, ਵਾਰਡ ਨੰਬਰ ਚੌਦਾਂ ਦੀ, ਅਸੀਂ ਉਹ ਪਾਸ ਕੀਤਾ। ਉਹ ਇੱਥੇ ਕੁਝ ਵੀ ਨਹੀਂ, ਬਸ ਸਾਰੇ ਵਿੱਚੇ ਅਫਸਰ, ਵਿੱਚੇ ਪ੍ਰਧਾਨ, ਇਹ ਸਾਰੀ ਗੱਲ ਨੂੰ ਗੋਲ-ਮੋਲ ਕਰ ਰਹੇ ਨੇ।
ਕਾਰਵਾਈ ਕਿਉਂ ਨਹੀਂ ਹੋ ਕਾਰਵਾਈ ਕਿਉਂ ਨਹੀਂ ਹੋ ਰਹੀ? ਕੀ ਲੱਗਦਾ?
ਪਤਾ ਨਹੀਂ ਲੱਗਦਾ ਵੀ ਕਿਉਂ ਨਹੀਂ ਸਮਝ ਆ ਰਹੀ ਵੀ ਕਿਉਂ ਗੋਲ-ਮੋਲ ਹੋ ਰਹੀ ਹੈ। ਸ਼ਰੇਆਮ ਦਾ ਫਰਾਡ ਹੈ ਇਹ।